ਰਹੇ ਸੀ, ਕਿੱਥੇ ਜਾ ਰਹੇ ਸੀ ਤੇ ਕਿੱਦਾਂ ਪਲਟੀ ਹੈ?
ਨਾਮ ਮੇਰਾ ਬਲਵੰਤ, ਭੁੰਬਲੀ ਤੋਂ ਆ ਰਹੇ ਸੀ, ਮੁਕੇਰੀਆਂ ਨੂੰ ਜਾ ਰਹੇ ਸੀ।
ਕਿੱਦਾਂ ਪਲਟੀ ਹੈ?
ਬ੍ਰੇਕ ਨਹੀਂ ਲੱਗੀ ਟਰੈਕਟਰ ਤੇ।
ਆਊਟ ਆਫ ਕੰਟਰੋਲ ਹੋ ਗਿਆ, ਸਿੱਧੀ ਗੱਲ।
ਤੇ ਨੱਟ ਨੁੱਟ ਟੁੱਟੇ ਆ ਕੋਈ?
ਨਟ ਟੁੱਟ ਕੇ ਟਰੈਕਟਰ ਤੇ ਹੱਬ ਦੇ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਪੰਜ ਸੱਤ ਹਜ਼ਾਰ ਦਾ ਹੈ ਹੀ ਆ ਹਨ।
ਕਿੰਨੇ ਦੇ ਆਏ ਨਾ?
ਗੰਨੇ ਦਾ ਵੀ ਨੁਕਸਾਨ ਹੋਇਆ?
ਗੰਨੇ ਦਾ ਵੀ ਨੁਕਸਾਨ ਹੋਇਆ ਕਿੰਨਾ ਮਿੱਧਿਆ ਗਿਆ।
ਗੰਨੇ ਦਾ ਵੀ ਹੋਣਾ ਜੀ, ਗੰਨਾ ਰਹਿਣਾ ਦੋ ਤਿੰਨ ਕੁਇੰਟਲ ਥੱਲੇ ਘੱਟੋ ਘੱਟ। ਟਰਾਲੇ ਸੈਂਟਰੇ ਵਾਲੇ ਨੇ ਲੈਣੇ ਆ ਪੰਜ ਹਜ਼ਾਰ।
ਕੋਈ ਸੱਟ ਤੇ ਨਹੀਂ ਲੱਗੀ?
ਉਹਨਾਂ ਸੱਟੋਂ ਬਚਾ ਹੋ ਗਿਆ।
ਆ ਜਿਹੜੇ ਇਹ ਸੜਕ ਵਿਚਾਰ ਲੇਬਰ ਆਈ ਜਿਹੜੀ, ਇਹਨਾਂ ਉੱਠਣਾ ਜਾਣਾ, ਇਹਨਾਂ ਵਿਚਾਰਿਆਂ ਦਿਹਾੜੀ ਪਾਉਣੀ ਹੁੰਦੀ।
ਆਪਣਾ ਗੰਨਾ, ਕੀ ਨਾਮ ਆ ਆਪਣਾ?
ਲਖਵੀਰ ਸਿੰਘ ਸਨ ਉਹ ਦਰਸ਼ਨ ਸਿੰਘ ਜੀ, ਪਿੰਡ ਭੁੰਬਲੀ।
ਕਿੱਥੋਂ ਦੇ ਆ ਰਹੇ ਸੀ ਤੇ ਕੀ ਗੱਲ ਹੋਈ ਹੈ?
ਪਿੰਡ ਭੁੰਬਲੀ ਗੰਨਾ ਲੈ ਕੇ ਮੁਕੇਰੀ ਜਾ ਰਹੇ ਆ ਜੀ। ਟਰੈਕਟਰ ਆਊਟ ਆਫ ਕੰਟਰੋਲ ਹੋ ਗਿਆ। ਜਦੋਂ ਆਊਟ ਆਫ ਕੰਟਰੋਲ ਹੋ ਗਿਆ, ਫਿਰ ਕੰਟਰੋਲ ਕਰਨਾ ਔਖਾ। ਕੱਟਿਆ, ਟਰਾਲੀ ਪਲਟ ਗਈ ਆ। ਟਰੈਕਟਰ ਦਾ ਨੁਕਸਾਨ ਹੋਇਆ, ਗੰਨੇ ਦਾ ਵੀ ਹੋਇਆ। ਡਬਲ ਲੇਬਰ ਪੈਣੀ ਆ, ਖਲੋਤੀ ਆ ਲੇਬਰ, ਫੋਟੋ ਖਿੱਚ ਲਓ ਇਹਦੀ ਵੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਦਸ ਹਜ਼ਾਰ ਦਾ ਘੱਟੋ ਘੱਟ ਨਾਰਮਲੀ।
ਤੇ ਲੇਬਰ ਵੀ ਡਬਲ ਪਈ?
ਲੇਬਰ ਵੀ ਡਬਲ ਪੈਣੀ ਆ ਜੀ।
ਨਾ ਆਪਣਾ ਕੀ ਗੱਲ ਹੋਈ ਹੈ?
ਮੇਰਾ ਨਾਮ ਏਐਸਏ ਕੁਲਵਿੰਦਰ ਸਿੰਘ ਹੈ ਜੀ। ਇਹ ਟਰਾਲੀ ਆ ਰਹੀ ਗੁਰਦਾਸਪੁਰ ਸਾਈਡ ਤੋਂ ਮਿਲ ਨੂੰ ਜਾ ਰਹੀ ਸੀ। ਇਹ ਜਦੋਂ ਇਹਨਾਂ ਤੋਂ ਉਤਰਾਈ ਪੈਂਦੀ ਆ, ਇਹਨਾਂ ਤੋਂ ਕੰਟਰੋਲ ਨਹੀਂ ਹੋਇਆ, ਗੱਡੀ ਅਹ, ਟਰਾਲੀ ਜਿਹੜੀ ਪੁੱਠੀ ਹੋ ਗਈ ਹੈ ਜੀ।
ਕਿਹੜਾ ਪਿੰਡ ਹੈ?
ਇਹ ਚਾਵੇ ਪਿੰਡ ਜੀ। ਟ੍ਰੈਫਿਕ ਬਹੁਤ ਜ਼ਿਆਦਾ ਜੀ, ਇਹਨਾਂ ਨੂੰ ਹੁਣ ਕੰਟਰੋਲ ਕਰਕੇ ਟ੍ਰੈਫਿਕ ਨੂੰ ਲੰਘਾਉਣ ਰਹੇ ਆ।
ਇਹ ਆਵਾਜਾਈ ਦੇਖਿਆ ਵਿਘਨ ਪਿਆ ਆਵਾਜਾਈ ਚ, ਕਿੱਦਾਂ ਕੰਟਰੋਲ ਕੀਤਾ?
ਹਾਂਜੀ, ਇਹ ਕਾਫੀ ਵਿਘਨ ਪਿਆ ਜੀ, ਹੁਣ ਤੇ ਅਹ, ਹੋ ਗਿਆ ਠੀਕ ਜੀ।
ਮੌਕੇ ਤੇ ਪਹੁੰਚ ਗਏ?
ਹਾਂਜੀ ਹਾਂਜੀ।
ਤੇ ਹੁਣ ਕੀ ਕੀਤਾ ਜਾ ਰਿਹਾ, ਇਹਨੂੰ ਕਿੱਦਾਂ ਚੁਕਾਇਆ ਜਾਏਗਾ?
ਹੁਣ ਹੈਡਰ ਆਂਦਾ ਜੀ, ਹੈਡਰ ਦੇ ਨਾਲ ਹੁਣ ਇਹਨੂੰ ਸਿੱਧੀ ਕਰਾਉਂਦੇ ਆ ਤੇ ਫਿਰ ਇਹ ਜਾਏਗੀ।
ਹਾਂਜੀ। ਕਿੰਨੀ ਦੇਰ ਚ ਆਵਾਜਾਈ ਬਹਾਲ ਹੋ ਜਾਏਗੀ?
ਦਸ ਕੁ ਮਿੰਟ ਲੱਗ ਜਾਣੇ ਜੀ ਅਜੇ।